ਬੀਤੇ ਕੱਲ੍ਹ ਪਠਾਨਕੋਟ ਦੇ ਕਥਲੌਰ ਵਾਇਲਡ ਲਾਈਫ ਸੈਂਚੁਰੀ ਵਿੱਚ ਅੱਗ ਲੱਗਣ ਦੀ ਘਟਨਾ ਤੋਂ ਬਾਅਦ ਅੱਜ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਵਾਇਲਡ ਲਾਈਫ ਸੈਂਚੁਰੀ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਅਧਿਕਾਰੀਆਂ ਨਾਲ ਗੱਲਬਾਤ ਕਰ ਨੁਕਸਾਨ ਦਾ ਜਾਇਜ਼ਾ ਲਿਆ ਅਤੇ ਅਧਿਕਾਰੀਆਂ ਨੂੰ ਕੁਝ ਜ਼ਰੂਰੀ ਦਿਸ਼ਾ ਨਿਰਦੇਸ਼ ਵੀ ਦਿੱਤੇ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਡੀਸੀ ਦੀ ਅਗਵਾਈ ਵਿੱਚ ਇੱਕ ਜਾਂਚ ਕਮੇਟੀ ਬਣਾਈ ਗਈ ਹੈ, ਜੋ ਕਿ ਅੱਗ ਲੱਗਣ ਦੇ ਕਾਰਨ ਅਤੇ ਹੋਏ ਨੁਕਸਾਨ ਦੀ ਰਿਪੋਰਟ ਪੇਸ਼ ਕਰੇਗੀ।
ਇਹ ਜਿਹੜੀ ਵਾਈਲਡ ਲਾਈਫ ਸੈਂਚੁਰੀ ਹੈ ਕਥਲੌਰ, ਇਹ ਪੰਜਾਬ ਦੀਆਂ ਨਾਮਵਰ ਸੈਂਚਰੀਆਂ ਚੋਂ ਇੱਕ ਹੈ। ਅਠਾਰਾਂ ਸੌ ਏਕੜ ਦਾ ਰਕਬਾ ਔਰ ਇੱਥੇ ਮਤਲਬ ਲੋਕਾਂ ਦੇ ਲਈ ਇੱਕ ਮਤਲਬ ਮੈਂ ਸਮਝਦਾ ਵੀ ਟੂਰਿਸਟ ਪਲੇਸ ਦੇ ਤੌਰ 'ਤੇ ਵੀ ਇਹਦੀ ਡਿਵੈਲਪਮੈਂਟ ਪਿਛਲੇ ਦਿਨਾਂ 'ਚ ਕੀਤੀ ਹੈ। ਬਦਕਿਸਮਤੀ ਆ ਵੀ ਦੋ ਦਿਨ ਪਹਿਲਾਂ ਇੱਥੇ ਅੱਗ ਲੱਗੀ ਹੈ ਔਰ ਇਹ ਅੱਗ ਕੋਈ ਸ਼ਰਾਰਤ ਹੈ ਜਾਂ ਇਹ ਕਿਸੇ ਅਣਗਹਿਲੀ ਕਾਰਨ ਲੱਗੀ ਹੈ, ਇਹਦੇ ਕਾਰਨਾਂ ਦੀ ਜਾਂਚ ਕਰਨ ਦੇ ਲਈ ਡੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇੱਕ ਕਮੇਟੀ ਦਾ ਗਠਨ ਕੀਤਾ। ਉਹ ਤਾਂ ਕੰਮ ਰਹੇਗਾ ਜਾਰੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਹੈ ਤੇ ਸਥਾਨਕ ਲੋਕਾਂ ਨੇ, ਖਾਸ ਕਰਕੇ ਕਥਲੌਰ ਦੇ ਲੋਕ ਨੇ, ਚੰਡੀਗੜ੍ਹ ਦੇ ਲੋਕ ਨੇ, ਇਹਨਾਂ ਪਿੰਡਾਂ ਦੇ ਲੋਕਾਂ ਨੇ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਇਹਨੂੰ ਅੱਗ ਨੂੰ ਕਾਬੂ ਪਾਉਣ ਦੇ ਲਈ। ਸੋ ਜਿਹੜੇ ਵੀ ਸਾਧਨ ਸੀਗੇ ਜ਼ਿਲ੍ਹੇ ਦੇ ਅੰਦਰ, ਨਾ ਕੇਵਲ ਉਹਨਾਂ ਨੂੰ ਯੂਜ਼ ਕੀਤਾ ਬਲਕਿ ਗੁਰਦਾਸਪੁਰ ਤੋਂ ਵੀ, ਬਟਾਲੇ ਤੋਂ ਵੀ ਗੱਡੀਆਂ ਮੰਗਾ ਕੇ ਔਰ ਅੱਗ 'ਤੇ ਕੰਟਰੋਲ ਕਰਨ ਦੀ ਜਿਹੜੀ ਉਹਨਾਂ ਨੇ ਭੂਮਿਕਾ ਅਦਾ ਕੀਤੀ ਹੈ। ਤਾਂ ਇਹਦਾ ਇੱਕ ਰੀਜ਼ਨ ਇਹ ਵੀ ਹੈ ਕਿ ਗਰਮੀ ਦਾ ਸੀਜ਼ਨ ਹੈ ਔਰ ਹਵਾ ਦਾ ਜਦੋਂ ਦੌਰ ਹੋਵੇ ਤਾਂ ਉਸ ਵੇਲੇ ਇੱਕ ਐਸੀ ਹਫੜਾ ਦਫੜੀ ਮਚ ਜਾਂਦੀ ਹੈ ਵੀ ਉਸ ਸਥਿਤੀ ਦੇ ਅੰਦਰ ਛੋਟੀ ਜਿਹੀ ਅੱਗ 'ਤੇ ਵੀ ਕਾਬੂ ਪਾਉਣਾ ਔਖਾ, ਤੇ ਇਹ ਤਾਂ ਕਿਉਂਕਿ ਜੰਗਲ ਦੀ ਅੱਗ ਸੀਗੀ। ਸੋ ਮੈਂ ਸਮਝਦਾ ਕਿ ਇਹਦੇ ਤੋਂ ਦੋ ਤਿੰਨ ਸਬਕ ਜਿਹੜੇ ਆ ਉਹ ਨਿਕਲਦੇ ਆ, ਉਹ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਅਸੀਂ ਉਹਦਾ ਕੰਮ ਕਰਨਾ ਸ਼ੁਰੂ ਕੀਤਾ। ਸੋ ਇੱਕ ਤਾਂ ਇੱਥੇ ਅਸੀਂ ਟਰੱਕ ਆਪਰੇਟਰ ਟਾਈਪ ਜਿਹੜੀ ਫਾਇਰ ਬ੍ਰਿਗੇਡ ਹੈ, ਟਰੈਕਟਰ ਆਪਰੇਟਰ ਫਾਇਰ ਬ੍ਰਿਗੇਡ, ਉਹਦਾ ਇੰਤਜ਼ਾਮ ਕਰ ਲਿਆ ਤੇ ਕੱਲ੍ਹ ਤੋਂ ਪੱਕੀ ਇੱਥੇ ਉਹ ਆ ਰਹੀ ਹੈ। ਉਹ ਉਹਦਾ ਫਾਇਦਾ ਇਹ ਆ ਵੀ ਉਹ ਧੁਰ ਜੰਗਲ ਦੇ ਵਿੱਚ ਵੜ ਜਾਂਦਾ ਟਰੈਕਟਰ, ਜਿੱਥੇ ਕਿਤੇ ਵੀ ਮਤਲਬ ਉਹਨੂੰ ਜਾਣ ਦੀ ਲੋੜ ਹੋਵੇ, ਚਾਹੇ ਚੜ੍ਹਾਈ ਹੋਵੇ ਚਾਹੇ ਨੀਵਾਂ ਹੋਵੇ। ਸੋ ਜਿੱਥੇ ਵੱਡੀ ਗੱਡੀ ਨਹੀਂ ਜਾ ਸਕਦੀ, ਇੱਕ ਤਾਂ ਉਹ ਬੰਦੋਬਸਤ ਕਰ ਦਿੱਤਾ ਪੱਕੇ ਤੌਰ 'ਤੇ ਕੱਲ੍ਹ ਤੋਂ ਇੱਥੇ ਉਹ ਆ ਰਿਹਾ। ਔਰ ਸੈਕੰਡਲੀ ਇਹ ਆ ਵੀ ਇੱਥੇ ਤਿੰਨ ਚਾਰ ਅਸੀਂ ਲੋਕੇਸ਼ਨ ਜਿਹੜੀਆਂ ਨੇ ਉਹ ਆਇਡੈਂਟੀਫਾਈ ਕੀਤੀਆਂ ਨੇ ਜਿੱਥੇ ਬੋਰ ਦੀ ਲੋੜ ਹੈ, ਟਿਊਬਵੈੱਲ ਦੀ ਲੋੜ ਹੈ, ਤਾਂ ਜੋ ਫਿਊਚਰ ਦੇ ਅੰਦਰ ਪਹਿਲੀ ਗੱਲ ਤੇ ਵੀ ਅਸੀਂ ਕਾਮਨਾ ਕਰਦੇ ਹਾਂ ਇਸ ਕਿਸਮ ਦਾ ਕੋਈ ਇਨਸੀਡੈਂਟ ਵਾਪਰੇ ਨਾ, ਔਰ ਭਵਿੱਖ ਦੇ ਅੰਦਰ ਉਹਦੀ ਰੋਕਥਾਮ ਦੇ ਲਈ ਇੱਥੇ ਵੱਡੇ ਜਿਹੜੇ ਆ ਬੋਰ ਕਰਾ ਕੇ ਤਾਂ ਜੋ ਲੋੜ ਪਵੇ ਇਮੀਡੀਏਟਲੀ ਪਾਣੀ ਉੱਥੋਂ ਭਰਿਆ ਜਾ ਸਕੇ। ਸੋ ਇਹਦੇ ਨਾਲ ਦੀ ਨਾਲ ਜਿਹੜੇ ਸਾਡੇ ਇੱਥੇ ਮੁਲਾਜ਼ਮ ਨੇ, ਜਿਹੜੇ ਡਿਊਟੀ ਕਰਦੇ ਆ, ਬਹੁਤ ਸਾਰੇ ਮੁਲਾਜ਼ਮ ਨੇ ਜਿਹੜੇ ਇੱਥੇ ਮਤਲਬ ਨਰੇਗਾ 'ਚ ਕੰਮ ਕਰਦੇ ਆ, ਕੱਚੇ ਨੇ, ਡੇਲੀ ਬੇਸ 'ਤੇ ਨੇ, ਉਹ ਤਾਂ ਚਲੇ ਜਾਂਦੇ ਆ, ਪਰ ਰਾਤ ਨੂੰ ਜਿਹੜੀਆਂ ਸਾਡੀਆਂ ਟੀਮਾਂ ਨੇ ਉਹਨਾਂ ਨੂੰ ਅਲਰਟ ਕੀਤਾ ਵੀ ਖਾਸ ਕਰਕੇ ਜਿਹੜੇ ਅਜੇ ਮੀਂਹ ਪੈਣ ਤੋਂ ਪਹਿਲੇ ਤੱਕ ਦੇ ਜਿਹੜੇ ਅੱਠ ਦਸ ਦਿਨ ਨੇ, ਇਹਨਾਂ ਦਿਨਾਂ ਦੇ ਦੌਰਾਨ ਉਹ ਇੱਥੇ ਚੌਵੀ ਘੰਟੇ ਮਤਲਬ ਰਹਿਣਗੇ। ਸੋ ਮੈਂ ਤਾਂ ਇਹੀ ਦੁਆ ਕਰਦਾ ਕਿ ਜਿਹੜੀ ਸਾਡੇ ਜੰਗਲ ਨੇ ਔਰ ਸਾਡੀ ਵਨ ਸੰਪਤੀ ਹੈ, ਜਿਹਦੇ ਵਿੱਚ ਸਾਡੇ ਬੂਟੇ ਵੀ ਹੈ, ਸਾਡੇ ਜੰਗਲ ਵੀ ਹੈ, ਸਾਡੇ ਛੋਟੇ ਛੋਟੇ ਜਾਨਵਰ ਵੀ ਹੈ, ਔਰ ਮੇਰੀ ਜੋ ਮਤਲਬ ਸਟੱਡੀ ਹੈਗੀ ਹੈ ਵੀ ਜਿਹੜਾ ਜਾਨਵਰਾਂ ਦਾ ਵੱਡਾ ਨੁਕਸਾਨ ਉਹ ਇੱਥੇ ਨਹੀਂ ਹੋਇਆ, ਕਿਉਂਕਿ ਜੰਗਲ ਦਾ ਵੱਡਾ ਹਿੱਸਾ ਅਜੇ ਵੀ ਮੈਂ ਸਮਝਦਾ ਵੀ ਉਹ ਸੇਫ ਹੈ। ਸੋ ਜਾਨਵਰ ਉੱਧਰ ਨੂੰ ਮੂਵ ਕਰ ਗਏ ਆ। ਸੋ ਇਹਦੇ ਕਾਰਨਾਂ ਦੀ ਜਿਹੜੀ ਆ ਉਹ ਜਾਂਚ ਕਰਨ ਦੇ ਲਈ ਅਸੀਂ ਕਮੇਟੀ ਬਣਾਈ ਹੈ। ਸੋ ਕਮੇਟੀ ਇਹ ਮਤਲਬ ਜਿਹੜੀ ਆ ਬਰੀਕੀ ਨਾਲ ਪੜਤਾਲ ਕਰੇਗੀ। ਅਗਰ ਇਸ ਕਿਸਮ ਦਾ ਕੋਈ ਮਤਲਬ ਸਥਿਤੀ ਸਾਹਮਣੇ ਆਉਂਦੀ ਹੈ ਕਿ ਕਿਸੇ ਪਾਸਿਓਂ ਕਿਸੇ ਨੇ ਸ਼ਰਾਰਤ ਕੀਤੀ ਹੈ ਜਾਂ ਕਿੱਦਾਂ, ਤਾਂ ਇਹਦੇ ਉੱਤੇ ਫਿਰ ਅਸੀਂ ਐਕਸ਼ਨ ਵੀ ਅਗਾਂਹ ਤੋਂ ਕਰਾਂਗੇ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਜ਼ਰੂਰ ਕਰਾਂਗਾ ਵੀ ਉਹਨਾਂ ਨੇ ਬਹੁਤ ਵੱਡਾ ਘਰਾਂ ਚੋਂ ਨਿਕਲਿਆ, ਖਾਸ ਕਰਕੇ ਨੌਜਵਾਨ, ਔਰ ਉਹਨਾਂ ਨੇ ਅੱਗ ਬੁਝਾਉਣ ਦੇ ਵਿੱਚ ਭੂਮਿਕਾ ਵੀ ਅਦਾ ਕੀਤੀ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਆਪਣੇ ਵੱਲੋਂ ਪੂਰਾ ਟਿੱਲ ਲਾ ਕੇ ਇਹਨੂੰ ਕਾਬੂ ਕੀਤਾ। ਸੋ ਇੱਕ ਕੁਦਰਤੀ ਵਰਤਾਰਾ। ਸੋ ਮੈਨੂੰ ਲੱਗਦਾ ਵੀ ਅਸੀਂ ਭਵਿੱਖ ਦੇ ਅੰਦਰ ਜਿਹੜੇ ਇਹ 'ਚੋਂ ਸਬਕ ਨਿਕਲਿਆ ਉਹਨਾਂ ਤੇ ਕੰਮ ਵੀ ਕਰਾਂਗੇ।
ਕੈਬਨਿਟ ਮੰਤਰੀ ਵੱਲੋਂ ਇਸ ਦੌਰਾਨ ਪੂਰੀ ਵਾਈਲਡ ਲਾਈਫ ਸੈਂਚੁਰੀ ਦਾ ਦੌਰਾ ਕੀਤਾ ਗਿਆ ਅਤੇ ਅਧਿਕਾਰੀਆਂ ਨੂੰ ਜਲਦ ਤੋਂ ਜਲਦ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਕਰ ਰਿਪੋਰਟ ਦੇਣ ਲਈ ਕਿਹਾ। ਉਹਨਾਂ ਨੇ ਕਿਹਾ ਕਿ ਬਹੁਤ ਜਲਦ ਸੈਂਚੁਰੀ ਵਿੱਚ ਹੋਏ ਨੁਕਸਾਨ ਦੀ ਭਰਪਾਈ ਕਰਦੇ ਸੋਹਣੀ ਦਿੱਖ ਦਿੱਤੀ ਜਾਵੇਗੀ। ਉੱਥੇ ਹੀ ਅੱਗ ਬੁਝਾਉਣ ਵਿੱਚ ਸਹਿਯੋਗ ਕਰਨ ਵਾਲੇ ਪਿੰਡਾਂ ਦੇ ਲੋਕਾਂ ਦੀ ਕੈਬਨਿਟ ਮੰਤਰੀ ਨੇ ਤਾਰੀਫ ਕੀਤੀ ਅਤੇ ਕੈਬਨਿਟ ਮੰਤਰੀ ਨੇ ਕਿਹਾ ਕਿ ਚੰਦ ਦਿਨਾਂ ਵਿੱਚ ਸੈਂਚੁਰੀ ਨੂੰ ਫਿਰ ਤੋਂ ਪਹਿਲਾਂ ਵਾਂਗ ਸੋਹਣਾ ਬਣਾ ਦਿੱਤਾ ਜਾਵੇਗਾ। Bureau report, Jagbani T V.